ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸਿੰਧੀ ਸਮਾਜ ਵੱਲੋਂ ਇੱਕ ਸਮਾਗਮ ਕਰਵਾਇਆ ਜਾ ਰਿਹਾ ਸੀਗਾ, ਜਿਹਦੇ ਵਿੱਚ ਇੱਕ ਬੱਚੀ ਜੋ ਕਿ 12-14 ਸਾਲ ਦੀ ਲੱਗਦੀ ਹੈ, ਉਹਨਾਂ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਰੂਪ ਬਣਾ ਕੇ ਸਵਾਂਗ ਰਚਿਆ ਗਿਆ ਸੀਗਾ, ਜਿਸ ਦਾ ਪੂਰੇ ਸਿੱਖ ਜਗਤ ਦੇ ਵਿੱਚ ਵਿਰੋਧ ਹੋ ਗਿਆ। Madhya Pradesh ਦੇ ਸ਼ਹਿਡੋਲ ਦੀ ਇਹ ਘਟਨਾ ਹੈ। ਉਸ ਤੋਂ ਬਾਅਦ ਪੂਰਾ ਸਿੱਖ ਜਗਤ ਰੋਹ ਵਿੱਚ ਹੈ। ਹਾਲਾਂਕਿ ਜਿਹੜੇ ਸਿੰਧੀ ਸਮਾਜ ਹੈ, ਉਹਦੇ ਜਿਹੜੇ ਪ੍ਰਧਾਨ ਨੇ, ਜਿਹੜੇ ਮੁਖੀਆ ਨੇ, ਉਹਦੇ ਵੱਲੋਂ ਇਸ ਦੁਖਾਂਤ ਦੀ ਮਾਫੀ ਵੀ ਮੰਗ ਲਈ ਗਈ ਹੈ, ਪਰ ਫਿਰ ਵੀ ਹਜੇ ਸਿੱਖ ਸਮਾਜ ਦੇ ਮਨ ਦੇ ਉੱਤੇ ਸ਼ਾਂਤੀ ਨਹੀਂ ਹੈ। ਅਸੀਂ ਇਸ ਮਾਮਲੇ ਦੇ ਵਿੱਚ, ਇਸ ਘਟਨਾ ਦੇ ਬਾਰੇ ਗੱਲ ਕਰਨੇ ਆ। ਚਰਨਜੀਤ ਜੀ, ਸਿੱਖ ਧਰਮ ਦੇ ਵਿੱਚ ਇਹ ਵਰਜਿਤ ਹੈ ਕਿ ਕਿਸੇ ਵੀ ਗੁਰੂ ਪੀਰ ਦਾ ਰੂਪ ਧਾਰਨ ਕਰਕੇ ਸਵਾਂਗ ਰਚਨਾ, ਤੇ ਇਹ ਘਟਨਾ ਹੋ ਗਈ ਹੈ ਕਿਉਂਕਿ ਸਿੰਧੀ ਸਮਾਜ ਇਟਸੈਲਫ, ਮਤਲਬ ਇਹ ਗੁਰੂ ਨਾਨਕ ਦੇਵ ਜੀ ਨੂੰ ਮੰਨਦਾ ਹੈ, ਘਰਾਂ ਦੇ ਵਿੱਚ ਅਖੰਡ ਪਾਠ ਵੀ ਕਰਵਾਉਂਦਾ ਹੈ, ਉਹ ਕਿਸੇ ਵੀ ਹਰ ਧਾਰਮਿਕ ਕੰਮ ਹੋਵੇ ਜਾਂ ਕੋਈ ਵੀ ਖੁਸ਼ੀ ਦਾ ਕੰਮ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦਾ। ਪਰ ਇਹ ਜਿਹੜਾ ਅੱਜ ਜਿਹੜੀ ਘਟਨਾ ਹੈਗੀ ਆ, ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਿਆ ਗਿਆ, ਉਹ ਵੀ ਇੱਕ ਲੜਕੀ ਵੱਲੋਂ ਜਿਹਦੀ ਉਮਰ 12-13 ਸਾਲ ਦੀ ਦੱਸੀ ਜਾ ਰਹੀ ਹੈ। ਸਿੱਖ ਜਗਤ ਦੇ ਵਿੱਚ ਰੋਹ ਹੈ। ਤੁਸੀਂ ਕੀ ਕਹੋਗੇ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਕੁਝ ਸਿੱਖ ਵਿਰੋਧੀ ਤਾਕਤਾਂ ਸਰਗਰਮ ਨੇ ਸਿੱਖਾਂ ਨੂੰ ਚਿੜਾਉਣ ਵਾਸਤੇ। ਅਜੇ ਸਾਡੇ ਮਨਾਂ ਦੇ ਵਿੱਚ ਸਰਸੇ ਵਾਲੇ ਵੱਲੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਿਹੜਾ ਅੰਮ੍ਰਿਤ ਸੰਚਾਰ ਦਾ ਹੈਗਾ ਸੀਗਾ, ਉਹਦਾ ਸਵਾਂਗ ਅਜੇ ਸਾਡੇ ਮਨਾਂ ਵਿੱਚ ਤਾਜ਼ਾ ਹੀ ਸੀਗਾ ਕਿ ਆਹ ਨਵੀਂ ਘਟਨਾ ਆ ਗਈ ਸ਼ਹਿਡੋਲ ਦੀ, Madhya Pradesh ਦੀ। ਇਸ ਘਟਨਾ ਨੇ ਸਾਬਤ ਕਰ ਦਿੱਤਾ ਹੈ ਕਿ ਜਿਹੜੇ ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ ਵਾ। ਉਹਦੇ ਪਿੱਛੇ ਕਾਰਨ ਮੈਂ ਇਹ ਸਮਝਦਾ ਕਿ ਅਸੀਂ ਅਜੇ ਤੱਕ ਲੋਕਾਂ ਨੂੰ ਅਵੇਅਰ ਹੀ ਨਹੀਂ ਕਰ ਸਕੇ। ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ, ਜੋ ਕੁਝ ਵੀ ਘਟਨਾ ਵਾਪਰੀ ਹੈ, ਗੁਰੂ ਨਾਨਕ ਸਾਹਿਬ ਨੂੰ ਇੱਕ ਝਾਕੀ ਦੇ ਰੂਪ ਵਿੱਚ ਪੇਸ਼ ਕਰਨਾ, ਮੈਂ ਸਮਝਦਾ ਇਸ ਤੋਂ ਸ਼ਰਮਨਾਕ ਗੱਲ ਹੋਰ ਨਹੀਂ ਹੋ ਸਕਦੀ। ਕਿਉਂਕਿ ਕੌਮੀ ਤੌਰ ਦੇ ਉੱਤੇ ਅਗਰ ਦੇਖਿਆ ਜਾਵੇ ਤੇ ਸਿੱਖ ਧਰਮ ਵਿੱਚ ਮੂਰਤੀ ਪੂਜਾ ਹੀ ਵਿਵਰਜਿਤ ਹੈ। ਔਰ ਅਫਸੋਸ ਦੀ ਗੱਲ ਹੈਗੀ ਹੈ ਕਿ ਉਹ ਲੜਕੀ ਨੇ, ਜਿੰਦਾ ਲੜਕੀ ਨੇ ਇਹ ਸਾਰਾ ਕੁਝ ਕੀਤਾ ਔਰ ਇਸ ਨੇ ਸਿੱਖ ਹਿਰਦਿਆਂ ਨੂੰ ਝੰਜੋੜਿਆ। ਸਾਨੂੰ ਇਹਦੇ ਵਿੱਚ ਦੋਵੇਂ ਚੀਜ਼ਾਂ ਧਿਆਨ ਰੱਖਣੀਆਂ ਚਾਹੀਦੀਆਂ। ਪਹਿਲੀ ਤਾਂ ਉਸ ਸਿੰਧੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦੇ ਨੇ, ਸਿੰਧੀ ਸਮਾਜ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਦਾ ਹੈ, ਉਹ ਹਰ ਉਹ ਕਾਰਜ ਕਰਦਾ ਜਿਹੜੇ ਸਿੱਖ ਧਰਮ ਦੇ ਵਿੱਚ ਕੀਤੇ ਜਾਂਦੇ ਨੇ। ਲੇਕਿਨ ਉਹਦੇ ਬਾਵਜੂਦ ਇਹ ਘਟਨਾ ਵਾਪਰ ਜਾਣੀ, ਮੈਂ ਸਮਝਦਾ ਕਿਤੇ ਨਾ ਕਿਤੇ ਜਾਣਕਾਰੀ ਦੀ ਘਾਟ ਵੀ ਹੈ ਵੈ। ਸਾਨੂੰ ਥੋੜ੍ਹਾ ਜਿਹਾ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ। ਇਹ ਠੀਕ ਹੈ, ਅੱਜ ਅਸੀਂ ਕਹਾਂਗੇ ਜੀ ਸਾਡੇ ਹਿਰਦੇ ਵਲੂੰਧਰੇ ਗਏ, ਪੀੜਤ ਹਾਂ ਜੀ, ਦੁਖੀ ਹਾਂ ਜੀ, ਲੇਕਿਨ ਇਹਦੇ ਪਿੱਛੇ ਕਾਰਨ ਨਹੀਂ ਕਦੀ ਲੱਭਿਆ। ਕਾਰਨ ਸਭ ਤੋਂ ਵੱਡਾ ਹੈ, ਮੇਰੀ ਨਜ਼ਰ ਦੇ ਵਿੱਚ ਇਹ ਹੈਗਾ ਕਿ ਅਸੀਂ ਅਜੇ ਤੱਕ ਲੋਕਾਂ ਨੂੰ ਇਹ ਦੱਸਣ 'ਚ ਅਸਫਲ ਰਹੇ ਹਾਂ ਕਿ ਸਿੱਖ ਧਰਮ ਦੇ ਵਿੱਚ ਮੂਰਤੀ ਪੂਜਾ ਵਿਵਰਜਿਤ ਹੈ, ਕੋਈ ਵੀ ਵਿਅਕਤੀ ਗੁਰੂ ਸਾਹਿਬਾਨ ਦਾ ਸਵਾਂਗ ਨਹੀਂ ਰਚ ਸਕਦਾ।
ਚਰਨਜੀਤ ਜੀ, ਜਿਹੜੇ ਸਿੰਧੀ ਸਮਾਜ ਦੇ ਮੁਖੀ ਨੇ, ਜਿਹੜੇ ਮੁਖੀਆ ਨੇ, ਉਹਨਾਂ ਨੇ ਇੱਕ ਗੱਲ ਨੂੰ ਮੰਨਿਆ ਹੈ ਕਿ ਉਹਨਾਂ ਨੇ ਮਾਫੀ ਵੀ ਮੰਗੀ ਹੈ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ ਕਿ ਇਸ ਤਰ੍ਹਾਂ ਦਾ ਕੋਈ ਹੋ ਸਕਦਾ ਹੈ, ਜਿਹੜੀ ਘਟਨਾ ਹੋ ਸਕਦੀ ਹੈ। ਇਸ ਤਰ੍ਹਾਂ ਹੀ ਕੋਈ ਲੜਕੀ ਆਈ ਹੈ ਸਮਾਗਮ ਦੇ ਵਿੱਚ, ਉਹਨਾਂ ਨੇ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਦਾ ਸਰੂਪ ਦਾ ਸਵਾਂਗ ਰਚਿਆ ਹੋਇਆ ਹੈ। ਮਗਰ ਲੋਕਾਂ ਨੇ, ਉਹ ਜਿਹੜੇ ਉੱਥੇ ਮੌਜੂਦ ਸੀਗੇ, ਜਿਹੜੇ ਉੱਥੇ ਆਏ ਸੀਗੇ, ਉਹਨਾਂ ਨੇ ਕਾਫੀ ਐਪਰੀਸ਼ੀਏਟ ਕੀਤਾ, ਮਤਲਬ ਪੂਜਿਆ ਉਹਨਾਂ ਨੂੰ, ਉਹਨਾਂ ਦੇ ਗੱਲ ਸੀਗੀ, ਪਰ ਉਹਨਾਂ ਨੂੰ, ਸਮਾਜ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀਗੀ। ਕਿਆ ਇਹਦੀ ਘਾਟ ਹੈ, ਉਹਨਾਂ ਤੱਕ ਨਹੀਂ ਪਹੁੰਚ, ਘਾਟ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਉਹ ਸਮਾਜ ਨੂੰ ਘਾਟ ਹੈ ਕਿ ਉਹ ਜਿਹੜੇ ਸਿੱਖ ਧਰਮ ਦੇ ਨਾਲ ਜੁੜੇ ਹੋਏ ਨੇ, ਜਿਹੜੇ ਆਪਣੇ ਹਰ ਕਾਰਜ, ਹਰ ਕੰਮ ਜਿਹੜੇ ਨੇ ਉਹ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਸ਼ੁਰੂ ਕਰਦੇ ਨੇ?
ਨਹੀਂ, ਮੈਂ ਸਮਝਦਾ ਕਿ ਉਹਨਾਂ ਨੂੰ ਸਾਰਾ ਪਤਾ ਸੀਗਾ। ਅਸਲ ਦੇ ਵਿੱਚ ਕੀ ਹੈਗਾ ਕਿ ਜਿਹੜੀ ਲੜਕੀ ਆਈ ਹੈ, ਉਹਦੇ ਨਾਲ ਮੈਂ ਵੀ ਉਹ ਵੀਡੀਓਜ਼ ਦੇਖੀਆਂ ਨੇ, ਉਸ ਲੜਕੀ ਦੇ ਨਾਲ ਕੁਝ ਲੋਕ ਸਿੰਧੀ ਦੇ ਵਿੱਚ ਕੁਝ ਧਾਰਮਿਕ ਗੀਤ ਗਾਉਂਦੇ ਚੱਲ ਰਹੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਲੜਕੀ ਪੰਡਾਲ ਦਾ ਇੱਕ ਚੱਕਰ ਲਗਾਉਂਦੀ ਹੈ। ਜਿਸ ਢੰਗ ਨਾਲ ਪਰਫਾਰਮੈਂਸ ਦਿਖਾ ਰਹੀ ਹੈ ਆਪਣੀ, ਉਸ ਹਿਸਾਬ ਨਾਲ ਦੇਖ ਕੇ ਲੱਗਦਾ ਕਿ ਇਹ ਪਹਿਲਾਂ ਤੋਂ ਹੀ ਇੱਕ ਤਿਆਰ ਕੀਤਾ ਹੋਇਆ ਪ੍ਰੋਗਰਾਮ ਸੀ। ਮਾਫੀ ਮੰਗ ਲੈਣੀ ਚਲੋ ਚੰਗੀ ਗੱਲ ਹੈ, ਲੇਕਿਨ ਸਾਡੇ ਸਿਧਾਂਤਾਂ ਦੇ ਉੱਤੇ ਸਿੱਧਾ ਹਮਲਾ ਆ। ਮਾਫੀ ਜਿਹੜੀ ਹੈ ਉਹ ਘਰ ਬੈਠਿਆਂ ਨਹੀਂ ਮਿਲਣੀ ਚਾਹੀਦੀ। ਸਿੱਖ ਧਰਮ ਦੇ ਕੁਝ ਸਿਧਾਂਤ ਨੇ, ਸਾਡੀ ਕੋਈ ਵੀ ਧਾਰਮਿਕ ਸ਼ਿਕਾਇਤ ਹੁੰਦੀ ਹੈ, ਉਹਦੀ ਅਕਾਲ ਤਖਤ ਸਾਹਿਬ ਤੋਂ ਮਾਫੀ ਹੁੰਦੀ ਹੈ। ਸਿੰਧੀ ਸਮਾਜ ਕਿਉਂਕਿ ਗੁਰੂ ਨਾਨਕ ਸਾਹਿਬ ਦਾ ਅਨੁਯਾਈ ਹੈ, ਇਸ ਕਰਕੇ ਉਹ ਅਗਰ ਅਕਾਲ ਤਖਤ ਸਾਹਿਬ ਤੇ ਆਉਂਦੇ ਨੇ ਤਾਂ ਉਹਨਾਂ ਨੂੰ ਮਾਫੀ ਤਾਂ ਹੀ ਮਿਲ ਸਕਦੀ ਹੈ, ਜਿਹੜਾ ਤਨਖਾਹ ਦੀ ਵਿਧੀ ਸਾਡੀ ਉਹ ਲਗਵਾਉਣ ਤੋਂ ਬਾਅਦ।
ਚਰਨਜੀਤ ਜੀ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿਹੜਾ ਇਹ ਸਾਹਮਣੇ ਆਇਆ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਹੈ ਕਿ ਡੇਰਾ ਮੁਖੀ ਦੀ ਵੀ ਗੱਲ ਹੋ ਗਈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਡੇਰਾ ਮੁਖੀ ਨੂੰ ਉਸ ਵੇਲੇ ਮਾਫ ਕਰ ਦਿੱਤਾ ਸੀਗਾ, ਜਿਹੜਾ ਉਹਦੇ ਇੱਕ ਲੈਟਰ ਦਿੱਤੇ ਉਸ ਬਾਅਦ, ਤੇ ਕਿਆ ਇਹਨਾਂ ਨੂੰ ਮਾਫੀ ਨਹੀਂ ਦਿੱਤੀ ਜਾ ਸਕਦੀ?
ਮਾਫੀ ਦਿੱਤੀ ਜਾ ਸਕਦੀ ਹੈ, ਲੇਕਿਨ ਖੁਦ ਪੇਸ਼ ਹੋਣਾ ਪਵੇਗਾ ਨਾ।
ਪਰ ਮੈਂ ਜਿਸ ਤਰ੍ਹਾਂ
ਘਟਨਾਕ੍ਰਮ ਦੇ ਉੱਤੇ ਦੇਖੋ, ਗੱਲ ਕੀ ਹੈ, ਜਿਹੜੀ ਡੇਰਾ ਮੁਖੀ ਦੀ ਮਾਫੀ ਸੀ ਉਹ ਸਿਆਸੀ ਇੱਕ ਸੀਗਾ, ਮੈਂ ਸਮਝਦਾ ਸਿਆਸੀ ਸਾਜ਼ਿਸ਼ ਸੀਗੀ। ਲੇਕਿਨ ਇਸ ਮਾਮਲੇ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ, ਧਰਮ ਦਾ ਮਾਮਲਾ ਹੈ। ਉਹਨੇ ਵੀ ਸਾਡੇ ਸਿਧਾਂਤਾਂ ਦੀਆਂ ਧੱਜੀਆਂ ਉਡਾਈਆਂ ਸੀ, ਇਹਨਾਂ ਨੇ ਵੀ ਸਾਡੇ ਤੇ ਸਿਧਾਂਤਾਂ ਦੀਆਂ ਧੱਜੀਆਂ ਉਡਾਈਆਂ ਸੀ। ਕਈ ਵਾਰ ਜਿਹੜੇ ਸਾਡੇ ਸਤਿਕਾਰ ਕਮੇਟੀਆਂ ਵਾਲੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਸਿੰਧੀ ਸਮਾਜ ਦੇ ਕੋਲੋਂ ਲੈ ਕੇ ਆਉਂਦੇ ਨੇ, ਉਹ ਇਸੇ ਕਰਕੇ ਲੈ ਕੇ ਆਉਂਦੇ ਨੇ ਕਿ ਇਹ ਲੋਕ ਜਿਹੜਾ ਮਰਿਆਦਾ ਦੀ ਉਲੰਘਣਾ ਕਰ ਜਾਂਦੇ ਨੇ। ਸਿੱਖ ਧਰਮ ਦਾ ਜਿਹੜਾ ਮੂਲ ਸਿਧਾਂਤ ਹੈ ਉਹ ਗੁਰਬਾਣੀ ਹੈ, ਗੁਰਬਾਣੀ ਦੇ ਉੱਤੇ ਅਸੀਂ ਖਲੋਤੇ ਹਾਂ। ਲੇਕਿਨ ਜੋ ਕੁਝ ਕੱਲ੍ਹ ਬੀਤਿਆ ਜਾਂ ਜੋ ਉਸ ਲੜਕੀ ਨੇ ਕੀਤਾ, ਉਹਨੂੰ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਸਿੱਧੇ ਤੌਰ ਤੇ ਉਹਨੇ ਸਾਡੇ ਸ਼ਾਹ ਰਗ ਦੇ ਉੱਤੇ ਹਮਲਾ ਕੀਤਾ ਔਰ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚ ਕੇ ਉਸ ਲੜਕੀ ਨੇ ਇਹ ਦਿਖਾ ਦਿੱਤਾ ਕਿ ਸਾਰੀਆਂ ਜਿਹੜੀਆਂ ਧਾਰਮਿਕ ਪਰੰਪਰਾਵਾਂ, ਮਾਨਤਾਵਾਂ ਸਾਰੀਆਂ ਟਿੱਚ ਨੇ। ਔਰ ਉਹਦੇ ਨਾਲ ਜਿਹੜੇ ਲੋਕ ਉਸ ਪੰਡਾਲ ਦੇ ਵਿੱਚ ਚੱਕਰ ਲਗਾਉਂਦੇ ਸੀਗੇ, ਉਹਨਾਂ ਨੇ ਵੀ ਇਸ ਗੱਲ ਨੂੰ ਜਿਹੜਾ ਹੈਗਾ ਵਾ ਸਾਬਤ ਕੀਤਾ ਕਿ ਸਾਡੀ ਨਜ਼ਰ ਦੇ ਵਿੱਚ ਜਿਹੜਾ ਹੈਗਾ ਵਾ ਇਹ ਸਵਾਂਗ ਜ਼ਰੂਰੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਪੱਧਰ ਤੇ ਇਸ ਮਾਮਲੇ ਦੇ ਉੱਤੇ ਕੱਲ੍ਹ ਪ੍ਰਧਾਨ ਸਾਹਿਬ ਨੇ ਵੀ ਕਿਹਾ ਹੈ ਕਿ ਇਹ ਘਟਨਾ ਨਿੰਦਣੀਯ ਹੈ ਤੇ ਇਹਨੂੰ ਮਤਲਬ ਵਰਜਿਤ ਕੀਤਾ ਜਾਏ, ਇਹਨੂੰ ਕਾਰਵਾਈ ਵੀ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਤੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਪੇਸ਼ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ, ਪਰ ਕਿਆ ਸ਼੍ਰੋਮਣੀ ਕਮੇਟੀ ਨੂੰ ਨਹੀਂ ਚਾਹੀਦਾ ਕਿ ਆਪਾਂ ਇਸ ਦਾ ਥੋੜ੍ਹਾ ਜਿਹਾ ਲੋਕਾਂ ਨੂੰ ਇਸ ਬਾਰੇ ਸਮਝਾਈਏ, ਕਿਉਂਕਿ ਇਹ ਕਮੀ ਕਿਤੇ ਨਾ ਕਿਤੇ ਤਾਂ ਆਪਣੀ ਸ਼੍ਰੋਮਣੀ ਕਮੇਟੀ ਦੀ ਹੈ?
ਸਾਰੀਆਂ ਧਿਰਾਂ ਦਾ ਕਸੂਰ ਹੈ। ਮੈਂ ਇਕੱਲੇ ਸਿੰਧੀਆਂ ਦਾ ਕਸੂਰ ਨਹੀਂ। ਮੈਂ ਤੁਹਾਨੂੰ ਸ਼ੁਰੂਆਤੀ ਦੌਰ ਦੇ ਵਿੱਚ ਕਹਿ ਦਿੱਤਾ ਸੀ, ਕਿਤੇ ਨਾ ਕਿਤੇ ਸਾਡੀਆਂ ਕਮੀਆਂ ਆ। Madhya Pradesh ਦੇ ਵਿੱਚ ਜਿਹੜਾ ਸਿੱਖ ਸਮਾਜ ਰਹਿੰਦਾ, ਉਹਨੂੰ ਚਾਹੀਦਾ ਹੈ ਕਿ ਇਸ ਮਾਮਲੇ ਦੇ ਉੱਤੇ ਗੰਭੀਰ ਹੋ ਕੇ ਉਸ ਲੜਕੀ ਨੂੰ ਜਿਹੜਾ ਹੈਗਾ ਵਾ, ਪਹਿਲਾਂ ਤੇ ਉਹਦੇ ਖਿਲਾਫ ਧਾਰਮਿਕ ਕਾਰਵਾਈ ਹੋਣੀ ਚਾਹੀਦੀ ਹੈ। ਬੱਚਾ ਹੈ, ਕਾਨੂੰਨੀ ਕਾਰਵਾਈ ਜਿਹੜੀ ਉਹਦੀ ਜ਼ਿੰਦਗੀ ਖਰਾਬ ਕਰਨ ਵਾਲੀ ਗੱਲ ਹੋਏਗੀ, ਜੋ ਮੇਰੇ ਨਿੱਜੀ ਤੌਰ ਦੇ ਉੱਤੇ ਲੱਗਦਾ। ਦੂਸਰੀ ਗੱਲ ਹੈਗੀ ਹੈ ਕਿ ਸਾਨੂੰ ਹੁਣ ਥੋੜ੍ਹਾ ਜਿਹਾ ਅਵੇਅਰ ਕਰਨ ਵਾਸਤੇ ਲੋਕਾਂ ਨੂੰ ਆਪ ਬਾਹਰ ਨਿਕਲਣਾ ਪਏਗਾ। ਗੁਰੂ ਨਾਨਕ ਸਾਹਿਬ ਨੇ ਕਿਸੇ ਪ੍ਰਚਾਰਕ ਨੂੰ ਤਨਖਾਹਦਾਰ ਮੁਲਾਜ਼ਮ ਨਹੀਂ ਸੀ ਰੱਖਿਆ, ਬਲਕਿ ਉਹਨਾਂ ਨੇ ਆਮ ਸਿੱਖਾਂ ਨੂੰ ਸੇਵਾ ਦਿੱਤੀ ਸੀ ਪ੍ਰਚਾਰ ਦੀ। ਹੁਣ ਆਮ ਸਿੱਖਾਂ ਨੂੰ ਚਾਹੀਦਾ ਕਿ ਉਹ ਆਪ ਉੱਠਣ ਔਰ ਜਿਹੜੇ ਸਿੱਖ ਧਰਮ ਤੇ ਸਿੱਖ ਮਾਨਤਾਵਾਂ ਦੇ ਉੱਤੇ ਹਮਲਾ ਕਰਦੇ ਨੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ, ਔਰ ਅਗਰ ਉਹ ਨਹੀਂ ਸਮਝਦੇ ਤਾਂ ਫਿਰ ਕਾਨੂੰਨੀ ਕਾਰਵਾਈ ਤਾਂ ਹੈ ਹੀ ਹੈ।
ਸ਼ੁਕਰੀਆ।
ਇਸ ਤੋਂ ਪਹਿਲਾਂ ਵੀ ਮੈਂ, ਸੌਰੀ, ਮੈਂ ਤੁਹਾਡੀ ਗੱਲ ਕੱਟੀ ਹੈ, ਇਸ ਤੋਂ ਪਹਿਲਾਂ ਵੀ ਇੰਦੌਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਗੁਰੂ ਨਾਨਕ ਸਾਹਿਬ ਦਾ ਮਖੌਟਾ ਪਾ ਕੇ ਇਸ ਤਰ੍ਹਾਂ ਇੱਕ ਜਲੂਸ ਕੱਢਿਆ ਸੀ। ਇਹ ਗੱਲ ਸ਼ਾਇਦ 2008-9 ਦੀ ਹੈ। ਉਦੋਂ ਵੀ ਬੜਾ ਵਿਵਾਦ ਹੋਇਆ ਸੀ। ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਵਾ ਜਾਣਕਾਰੀ ਦੀ ਘਾਟ ਤੇ ਸ਼ਰਾਰਤ ਦੋਵੇਂ ਹੀ ਹੈਗੀਆਂ ਨੇ।
ਜੀ, ਸ਼ੁਕਰੀਆ ਚਰਨਜੀਤ ਜੀ, ਸ਼ੁਕਰੀਆ। ਸੋ Madhya Pradesh ਦੀ ਇਹ ਘਟਨਾ ਹੈ ਜਿਹਦੇ 'ਚ ਇੱਕ ਸਿੰਧੀ ਸਮਾਜ ਵੱਲੋਂ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਦੇ ਉੱਤੇ, ਮਤਲਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇੱਕ ਸਮਾਗਮ ਕਰਵਾਇਆ ਜਾ ਰਿਹਾ ਸੀਗਾ। ਉਸ ਸਮਾਗਮ ਦੇ ਵਿੱਚ ਇੱਕ ਬੱਚੀ, ਜਿੱਦਾਂ ਕਿ ਉਮਰ 13-14 ਸਾਲ ਦੀ ਦੱਸੀ ਜਾ ਰਹੀ ਹੈ, ਉਹਨੇ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚ ਕੇ ਪੰਡਾਲ ਦੇ ਵਿੱਚ ਆਉਂਦੇ ਨੇ ਔਰ ਚੱਕਰ ਲਗਾਉਂਦੇ ਨੇ, ਜਿਸ ਦਾ ਵਿਰੋਧ ਪੂਰੇ ਸਿੱਖ ਕੌਮ ਵੱਲੋਂ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਦਾ ਇਤਰਾਜ਼ ਜਤਾਇਆ ਹੈ ਔਰ ਸਿੱਖ ਜਥੇਬੰਦੀਆਂ ਨੇ ਵੀ ਇਸ ਦਾ ਕੜਾ ਇਤਰਾਜ਼ ਜਤਾਇਆ ਹੈ। ਹੁਣ ਜਿਸ ਤਰ੍ਹਾਂ ਸਿੰਧੀ ਸਮਾਜ ਦੇ ਜਿਹੜੇ ਪ੍ਰਮੁੱਖ ਨੇ, ਉਹਨਾਂ ਵੱਲੋਂ ਇਸ ਘਟਨਾ ਦੀ ਅਣਭਿੱਗਤਾ ਵਿਖਾਈ ਹੈ, ਯਾਨੀ ਕਿ ਉਹਨਾਂ ਨੂੰ ਨਹੀਂ ਪਤਾ ਸੀਗਾ ਜਾਂ ਇਸ ਬਾਰੇ ਜਾਣਕਾਰੀ ਨਹੀਂ ਸੀਗੀ ਕਿ ਇਸ ਤਰ੍ਹਾਂ ਦਾ ਕੋਈ ਸਵਾਂਗ ਰਚਿਆ ਜਾ ਸਕਦਾ ਜਾਂ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰ ਸਕਦਾ ਹੈ। ਉਸ ਤੋਂ ਉਹ ਆਪਣੇ ਆਪ ਨੂੰ ਬਿਲਕੁਲ ਬੇਗੁਨਾਹ ਦੱਸਦੇ ਨੇ, ਮਤਲਬ ਅਣਭਿੱਗ ਦੱਸਦੇ ਨੇ ਕਿ ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਸੀਗਾ ਤੇ ਉਹ ਇਸ ਲਈ ਮਾਫੀ ਜ਼ਰੂਰ ਮੰਗ ਰਹੇ ਨੇ। ਪਰ ਸਿੱਖ ਸਮਾਜ ਜਿਹੜਾ ਹੈ ਉਹ ਤਦ ਹੀ ਇਸ ਗੱਲ ਨੂੰ ਮਾਫ ਕਰੇਗਾ ਜਦ ਕਿ ਉਹ ਪਰਿਵਾਰ ਜਾਂ ਉਹ ਬੇਟੀ ਜਾਂ ਉਹਨਾਂ ਦੇ ਘਰ ਵਾਲੇ, ਘਰ ਦੇ ਮਾਂ ਪਿਓ ਇੱਥੇ ਆਉਣ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।